2010 ਚ ਅਸੀਂ ਅਫਰੀਕਾ ਗਏ ਤੇ
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਉੱਥੇ ਜਾਂਦੇ ਹੀ ਸਾਨੂੰ ਇਸ ਫਰੂਟ ਦੇ ਖਾਣ ਨੂੰ ਮਿਲਿਆ, ਦਰਸ਼ਨ ਕੀਤੇ ਤੇ ਸੋਚਿਆ ਕਿ ਵੀ ਚਲੋ ਟਰਾਈ ਕਰਦੇ ਹਾਂ ਪੰਜਾਬ 'ਚ ਵੀ। ਤਾਂ ਲੋਕਡਾਊਨ ਤੋਂ ਸਾਨੂੰ ਵਧੀਆ ਸੱਜਣਾ ਮਿੱਤਰਾਂ ਦੇ ਰਿਕੁਐਸਟਾਂ ਆਈਆਂ ਕਿ ਵੀ ਇੱਕ ਹੋਰ ਬੂਟੇ ਤਿਆਰ ਕਰੋ ਤੇ ਵਧੀਆ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਅਸੀਂ ਅਲੱਗ-ਅਲੱਗ ਵੈਰਾਈਟੀਆਂ ਦੇ ਉੱਪਰ ਵੀ ਇਹਦੇ ਤੇ ਕੰਮ ਕਰ ਰਹੇ ਹਾਂ ਤੇ ਸਾਨੂੰ ਵਧੀਆ ਝਾੜ ਮਿਲ ਰਿਹਾ ਇਹਦਾ ਜੀ, ਰਿਜ਼ਲਟ ਵਧੀਆ ਨੇ। ਦੇਖੋ ਜੀ, ਉਦੋਂ ਤਾਂ ਸ਼ੌਂਕ ਬਸ ਸ਼ੌਂਕ ਨੂੰ ਲਿਆ ਕੇ ਇੱਥੇ ਇਹਨੂੰ ਲਾਤਾ ਸੀ ਅਸੀਂ। ਤੇ ਉਹ ਵੇਖੋ ਕਮਰਸ਼ੀਅਲੀ ਸਟਾਰਟਿੰਗ 'ਚ ਨਹੀਂ ਹੋ ਸਕਦਾ, ਪਹਿਲੋਂ ਟਰਾਇਲ ਹੀ ਹੁੰਦੇ ਆ ਜੀ। ਅੱਜ ਵੀ ਅਜੇ ਗੱਲ ਕਰੀਏ ਤੇ ਅੱਜ ਵੀ ਹੁਣ ਸਾਡੇ ਕੋਲ 10-12 ਵੈਰਾਈਟੀਆਂ ਨੇ ਅਵਾਕਾਡੋ ਦੀਆਂ ਤੇ ਸਭ ਟਰਾਇਲ ਤੇ ਹੀ ਨੇ। ਵੇਖੋ ਜੀ, ਇਹਨੂੰ ਆਪਾਂ ਮੱਖਣ ਫਲ ਵੀ ਕਹਿ ਦਿੰਦੇ ਆ ਆਮ ਭਾਸ਼ਾ ਦੇ ਵਿੱਚ ਵਿੱਚੋਂ ਜੀ। ਤੇ ਜਿਹੜੀਆਂ ਅਸੀਂ ਇੱਥੇ ਤਿਆਰ ਕਰਦੇ ਹਾਂ, ਇਹਦੇ ਤੋਂ ਤਿਆਰ ਕਰ ਰਹੇ ਹਾਂ 500 ਦੀਆਂ, ਫਿਰ ਇਸੇ ਤਰ੍ਹਾਂ ਇੰਪੋਰਟਡ ਬਡ ਆ ਜਾਂ ਇੰਪੋਰਟਡ ਹਾਸ ਵਗੈਰਾ ਹੈਗੀਆਂ ਨੇ, ਉਹ 1000, 1500, 2500 ਇੱਥੋਂ ਕੁ ਤੱਕ ਦੀ ਰੇਂਜ ਦੇ ਵਿੱਚ ਹੈਗੀਆਂ ਨੇ। ਤੇ ਇੱਕ ਏਕੜ ਦੇ ਵਿੱਚ ਕਹਿ ਲਓ 150 ਤੋਂ 200 ਕੁ ਪਲਾਂਟ ਲੱਗ ਜਾਂਦਾ ਵਾ ਜੀ।
ਅੱਜ ਅਸੀਂ ਤੁਹਾਨੂੰ ਇੱਕ ਐਸੀ ਖੇਤੀ ਨਾਲ ਜਾਣੂ ਕਰਾਵਾਂਗੇ ਜੋ ਵਿਦੇਸ਼ ਨਾਲ ਜੁੜੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਐਵਾਕਾਡੋ ਦੀ। ਜੀ ਬਿਲਕੁਲ, ਇਹ ਜੋ ਤੁਸੀਂ ਮੇਰੇ ਮਗਰ ਦਰਖਤ ਤੁਸੀਂ ਦੇਖ ਸਕਦੇ ਹੋ, ਇਹ ਆ ਆਵਾਕਾਡੋ ਫਰੂਟ ਦਾ, ਜੋ ਕਿ ਮੈਕਸੀਕੋ ਦਾ ਫਰੂਟ ਆਪਾਂ ਕਹਿ ਸਕਦੇ ਹਾਂ। ਵਿਸ਼ੇਸ਼ ਤੌਰ ਦੇ ਉੱਤੇ ਮੈਕਸੀਕੋ ਦੇ ਵਿੱਚ ਜਦੋਂ ਇਸ ਫਰੂਟ ਦੀ ਗੱਡੀ ਜਾਂਦੀ ਤੇ ਉਸ ਦੇ ਨਾਲ ਸਿਕਿਉਰਿਟੀ ਵੀ ਲੱਗਦੀ ਹੈ। ਤੇ ਇਸ ਦੀ ਖੇਤੀ ਜੋ ਆ ਪੰਜਾਬ ਦੇ ਵਿੱਚ ਕੀਤੀ ਗਈ। ਸਭ ਤੋਂ ਪਹਿਲਾਂ ਖੇਤੀ ਕਰਨ ਵਾਲੇ ਜੋ ਨੌਜਵਾਨ ਨੇ ਹਰਮਨਪ੍ਰੀਤ ਜੀ ਸਾਡੇ ਨਾਲ ਮੌਜੂਦ ਨੇ। ਜੀ ਹਰਮਨ ਜੀ, ਸਵਾਗਤ ਹੈ ਤੁਹਾਡਾ ਜਗਬਾਣੀ ਟੀਵੀ।
ਧੰਨਵਾਦ ਜੀ।
ਹਰਮਨ ਜੀ, ਪਹਿਲਾਂ ਤਾਂ ਅਸੀਂ ਚਾਹਾਂਗੇ ਇਹ ਚੀਜ਼ ਦਾ ਦੱਸੋ ਕਿ ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਲਗਾਏ ਨੂੰ ਤੇ ਕਿਵੇਂ ਤੁਸੀਂ ਮਤਲਬ ਇਸ ਦੇ ਰੁਝਾਵ ਦੇ ਵਿੱਚ ਪਏ ਸੀ, ਕਿਉਂਕਿ ਆਮ ਤੌਰ ਤੇ ਖੇਤੀ ਵੇਖ ਲਈਏ ਤੇ ਕਣਕ ਝੋਨੇ ਦੀ ਆ ਜਾਂ ਹੋਰ ਵੀ ਕਈ ਫਲਾਂ ਫਰੂਟਾਂ ਦੀ ਆ, ਪਰ ਆਵਾਕਾਡੋ ਹੀ ਕਿਉਂ?
ਵੀਰ ਜੀ, ਤਕਰੀਬਨ 2010 ਚ ਅਸੀਂ ਅਫਰੀਕਾ ਗਏ ਤੇ ਉੱਥੇ ਜਾਂਦੇ ਹੀ ਸਾਨੂੰ ਇਸ ਫਰੂਟ ਦੇ ਖਾਣ ਨੂੰ ਮਿਲਿਆ, ਦਰਸ਼ਨ ਕੀਤੇ ਤੇ ਸੋਚਿਆ ਕਿ ਵੀ ਚਲੋ ਟਰਾਈ ਕਰਦੇ ਹਾਂ ਪੰਜਾਬ 'ਚ ਵੀ। ਤੇ 2-3 ਮਹੀਨਿਆਂ ਬਾਅਦ ਜਿੱਦਾਂ ਹੀ ਸਾਡੀ ਇੱਥੇ ਕੋਈ ਸੱਜਣ ਵਗੈਰਾ ਆਉਣੇ ਸੀ, ਮੈਂ ਇਹਦੇ ਫਰੂਟ ਭੇਜੇ ਤੇ ਛੋਟੇ ਭਰਾ ਨੂੰ ਦੱਸਿਆ ਕਿ ਵੀ ਤੂੰ ਇਹਨੂੰ ਖਾ ਕੇ ਤੇ ਚਲੋ ਇਹਦੇ ਬੀਜ ਉਗਾ ਕੇ ਵੇਖੋ ਤੇ ਕਿਵੇਂ ਦਾ ਰਿਜ਼ਲਟ ਮਿਲਦਾ। ਫਿਰ ਤੀਸਰੇ ਕੁ ਸਾਲ ਸਾਨੂੰ ਇਸ ਵੱਡੇ ਬੂਟੇ ਨੇ ਰਿਜ਼ਲਟ ਦੇਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਹੋਰ ਵਧਾਉਂਦੇ ਗਏ ਤੇ ਹੋਰ ਰਿਜ਼ਲਟ ਵੇਖੇ, 5-6 ਸਾਲ ਵੇਖਦੇ ਰਹੇ। ਉਧਰ ਅਫਰੀਕਾ 'ਚ ਵੀ ਕੰਮ ਚੱਲਦਾ ਸੀ, ਉਧਰ ਕਰਦੇ ਰਹੇ। ਤਾਂ ਲੋਕਡਾਊਨ ਤੋਂ ਸਾਨੂੰ ਵਧੀਆ ਸੱਜਣਾ ਮਿੱਤਰਾਂ ਦੇ ਰਿਕੁਐਸਟਾਂ ਆਈਆਂ ਕਿ ਵੀ ਇੱਕ ਹੋਰ ਬੂਟੇ ਤਿਆਰ ਕਰੋ ਤੇ ਵਧੀਆ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਅਸੀਂ ਅਲੱਗ-ਅਲੱਗ ਵੈਰਾਈਟੀਜ਼ ਦੇ ਉੱਪਰ ਵੀ ਇਹਦੇ ਤੇ ਕੰਮ ਕਰ ਰਹੇ ਹਾਂ ਤੇ ਸਾਨੂੰ ਵਧੀਆ ਝਾੜ ਮਿਲ ਰਿਹਾ ਇਹਦਾ ਜੀ, ਰਿਜ਼ਲਟ ਵਧੀਆ ਨੇ ਤੇ ਇਸੇ ਕਰਕੇ ਹੁਣ ਅੱਗੇ ਅੱਗੇ ਵਧਾ ਰਹੇ ਹਾਂ ਜੀ।
ਸਭ ਤੋਂ ਪਹਿਲਾਂ ਤੇ ਅਸੀਂ ਚਾਹਾਂਗੇ ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਇਸ ਚੀਜ਼ ਦੀ ਕੋਈ ਪੜ੍ਹਾਈ ਕੀਤੀ ਹੈ ਜਾਂ ਬਾਹਰ ਕਿਵੇਂ ਤੁਸੀਂ ਮਤਲਬ ਫੋਰਨ ਤੋਂ ਇੱਥੇ ਆਏ ਸੀ ਕਿ ਜਾਂ ਉੱਥੇ ਸੈਟਲਡ ਸੀਗੇ?
ਵੇਖੋ ਜੀ, ਇਹ ਤਾਂ ਸਾਡਾ ਬਾਗਾਂ ਦੇ ਵਿੱਚ ਜਾਂ ਫਲਾਂ ਦੇ ਨਾਲ ਤੇ ਬਹੁਤ ਦਾਦੇ ਪੜਦਾਦੇ ਤੋਂ ਚੱਲਿਆ ਆਉਂਦਾ ਜੀ। ਮੇਰੇ ਦਾਦਾ ਜੀ DDPO retire ਸੀ, ਉਹ ਵੀ BSc 1939, ਤਾਇਆ ਜੀ, ਫਾਦਰ ਸਾਹਿਬ ਸਾਰੇ ਹੀ ਐਗਰੀਕਲਚਰ ਡਿਪਾਰਟਮੈਂਟ ਜਾਂ ਹਾਰਟੀਕਲਚਰ ਤੋਂ ਰਿਟਾਇਰ ਨੇ। ਤੇ ਉਸੇ ਦੇ ਚੱਲਦੇ ਹੀ ਮੈਂ ਇੱਥੋਂ ਅਫਰੀਕਾ 'ਚ ਵੀ ਅਸੀਂ ਖੇਤੀ ਕਰਨ ਗਏ ਸੀ ਤੇ ਫਿਰ ਬਸ ਉੱਥੋਂ ਵੀ ਨਾਲ ਦੀ ਨਾਲ ਇੱਧਰ ਨੂੰ ਵੀ, ਕਿ ਵੀ ਇੱਧਰ ਵਾਲੀਆਂ ਚੀਜ਼ਾਂ ਉੱਧਰ ਤੋਂ ਉੱਧਰ ਵਾਲੀਆਂ ਚੀਜ਼ਾਂ ਇੱਧਰ। ਖਾਲੀ ਇਹੋ ਹੀ ਨਹੀਂ, ਹੋਰ ਜਿੱਦਾਂ ਪੈਸ਼ਨ ਫਰੂਟ ਆ, ਮੈਕਡਮੀਆ ਨਟ ਆ, ਅੱਜ ਸਾਡੇ ਕੋਲ ਵੀ ਹੈਗੇ ਨੇ। ਤੇ ਇੱਧਰੋਂ ਉੱਧਰ ਡਰੈਗਨ ਹੋ ਗਿਆ, ਅੰਜੀਰ ਹੋ ਗਈ, ਇਸ ਤੇ ਕੰਮ ਚੱਲ ਰਿਹਾ, ਚੀਕੂ ਤੇ ਉੱਧਰ ਕੰਮ ਚੱਲ ਰਿਹਾ ਵਾ ਜੀ ਸਾਡਾ। ਹੋਰ ਵੀ ਫਲਾਵਰ ਵੀ ਉੱਧਰ ਦੇ ਇੱਧਰ, ਇੱਧਰੋਂ ਉੱਧਰ ਅਲੱਗ ਅਲੱਗ।
ਇੰਡੀਆ ਦੇ ਨਾਲ ਨਾਲ ਫੋਰਨ ਦੇ ਵਿੱਚ ਵੀ ਖੇਤੀ ਦਾ ਕੰਮ ਸਾਂਭ ਰਹੇ ਹੋ।
ਹਾਂ, ਕਿ ਵੀ ਉੱਧਰ ਦਾ ਇੱਧਰ, ਇੱਧਰ ਦੀਆਂ ਉੱਧਰ ਚੀਜ਼ਾਂ ਅਸੀਂ ਮਤਲਬ ਕਿ ਟਰਾਈ ਕਰ ਰਹੇ ਹਾਂ ਕਿ ਵੀ ਕਿਹਨਾਂ ਦੇ ਰਿਜ਼ਲਟ ਵਧੀਆ ਮਿਲਦੇ ਨੇ ਜੀ।
ਪਰ ਇਹ ਕਿਵੇਂ ਦਿਮਾਗ 'ਚ ਕਿਵੇਂ ਆਇਆ ਕਿ ਘਰ ਦੇ ਵਿੱਚ ਹੀ ਤੁਸੀਂ ਐਡਾ ਵੱਡਾ ਦਰਖਤ ਲਗਾ ਦਿੱਤਾ ਤੇ ਕੀ ਮਤਲਬ ਮਾਈਂਡ 'ਚ ਕੀ ਆਇਆ ਸੀ ਉਸ ਵੇਲੇ ਕਿ ਘਰਾਂ 'ਚ ਹੀ ਖੇਤੀ ਕਰ ਦਈਏ?
ਉਹ ਵੇਖੋ ਜੀ, ਉਦੋਂ ਤਾਂ ਸ਼ੌਂਕ ਸ਼ੌਂਕ ਬਸ ਸ਼ੌਂਕ ਸ਼ੌਂਕ ਨੂੰ ਲਿਆ ਕੇ ਇੱਥੇ ਇਹਨੂੰ ਲਾਤਾ ਸੀ ਅਸੀਂ। ਤੇ ਉਹ ਵੇਖੋ ਕਮਰਸ਼ੀਅਲੀ ਸਟਾਰਟਿੰਗ 'ਚ ਨਹੀਂ ਹੋ ਸਕਦਾ, ਪਹਿਲੋਂ ਟਰਾਇਲ ਹੀ ਹੁੰਦੇ ਆ ਜੀ। ਅੱਜ ਵੀ ਅਜੇ ਗੱਲ ਕਰੀਏ ਤੇ ਅੱਜ ਵੀ ਹੁਣ ਸਾਡੇ ਕੋਲ 10-12 ਵੈਰਾਈਟੀਜ਼ ਨੇ ਅਵਾਕਾਡੋ ਦੀਆਂ ਤੇ ਸਭ ਟਰਾਇਲ ਤੇ ਹੀ ਨੇ ਕਿ ਵੀ ਇਹ ਅਗਲੇ 5 ਸਾਲ ਤੱਕ ਚਾਹੇ ਕਿਸੇ ਨੇ, ਕੁਝ ਕਿਸਾਨ ਵੀਰ ਆ ਸਾਡੇ, ਉਹ 100-100 ਬੂਟਾ ਵੀ ਲਾਇਆ ਨੇ, ਠੀਕ ਹੈ ਨੇ, ਇਹ ਤੋਂ ਵੱਧ ਵੀ ਲੱਗੇ ਨੇ ਤੇ ਲੱਗ ਰਹੇ ਆ। ਤੇ ਮਤਲਬ ਕਿ ਇਕੱਲੇ ਪੰਜਾਬ 'ਚ ਹੀ ਨਹੀਂ, ਸਾਡੀਆਂ ਵੈਰਾਈਟੀਆਂ ਤਕਰੀਬਨ ਆਂਧਰਾ ਤੱਕ ਜਾ ਰਹੀਆਂ ਨੇ, ਜਿੱਥੇ ਜਿੱਥੇ ਵੀ ਗਰਮ ਮੌਸਮ ਹੈ। ਇਹ ਗਰਮ ਮੌਸਮ ਦੀਆਂ ਥੋੜ੍ਹੀਆਂ ਅਲੱਗ ਵੈਰਾਈਟੀਜ਼ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਇਜ਼ਰਾਈਲੀ ਵੈਰਾਈਟੀਜ਼ ਨੇ, Mexican ਵੈਰਾਈਟੀਜ਼ ਨੇ, ਫਿਰ ਸਾਊਥ ਅਫਰੀਕਾ ਦੀਆਂ ਕੁਝ ਵੈਰਾਈਟੀਜ਼ ਨੇ, ਕੀਨੀਆ ਦੀਆਂ ਵੈਰਾਈਟੀਜ਼ ਨੇ, ਅਲੱਗ-ਅਲੱਗ ਦੇਸ਼ਾਂ ਦੀਆਂ ਇਕੱਠੀਆਂ ਕਰਕੇ ਤੇ ਮੇਰੇ ਕੋਲ ਇਸ ਟਾਈਮ ਇਸੇ ਜਗ੍ਹਾ ਤੇ ਤਕਰੀਬਨ 12 ਕੁ ਵੈਰਾਈਟੀਆਂ ਨੇ। ਫਿਰ ਸਾਡੇ ਕੋਲ ਲੁਧਿਆਣੇ ਇੱਕ ਫਾਰਮ ਆ, ਪਿੰਕੀ ਹਰਬਲ ਗਾਰਡਨ, ਜਨਮੇਜਾ ਸਿੰਘ ਜੌਹਲ ਹੋਣਾਂ ਦਾ, ਤੇ ਉੱਥੇ ਵੀ ਸਾਡੇ ਕੋਲ 15 ਕੁ ਵੈਰਾਈਟੀਆਂ ਅਸੀਂ ਅਲੱਗ-ਅਲੱਗ ਟਰਾਇਲ ਕਰ ਰਹੇ ਹਾਂ। ਤੇ ਉਹਨਾਂ ਦੇ ਵਿੱਚੋਂ 2, 4, 5 ਜਿੰਨੀਆਂ ਵੀ ਫਰੂਟਿੰਗ ਤੇ ਆਉਣਗੀਆਂ, ਫਿਰ ਉਸੇ ਹਿਸਾਬ ਨਾਲ ਅੱਗੇ ਉਹਨਾਂ ਨੂੰ ਆਉਂਦੇ ਸਾਲਾਂ ਦੇ ਵਿੱਚ ਅਸੀਂ ਡਿਵੈਲਪ ਕਰਾਂਗੇ।
ਬੇਸਿਕਲੀ ਐਵਾਕਾਡੋ ਦੀ ਗੱਲ ਕਰ ਲਈਏ ਤਾਂ ਫਰੂਟ ਕੀ ਆ ਕਿ, ਕਿਉਂਕਿ ਜਿਹੜੇ ਦਰਸ਼ਕ ਦੇਖ ਰਹੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਕਿ ਐਵਾਕਾਡੋ ਕੀ ਚੀਜ਼ ਕੀ ਆ, ਤੇ ਉਹ ਥੋੜੀ ਜਾਣਕਾਰੀ ਦਿਓ।
ਵੇਖੋ ਜੀ, ਇਹਨੂੰ ਆਪਾਂ ਮੱਖਣ ਫਲ ਵੀ ਕਹਿ ਦਿੰਦੇ ਹਾਂ ਆਮ ਭਾਸ਼ਾ ਦੇ ਵਿੱਚ, ਵਿੱਚੋਂ ਪਲਪ ਇਹਦੀ ਮੱਖਣ ਵਰਗੀ ਹੁੰਦੀ ਹੈ ਜੀ।
ਤਕਰੀਬਨ 18 ਕੁ ਤਰ੍ਹਾਂ ਦੇ ਇਹਦੇ ਵਿੱਚ ਨਿਊਟ੍ਰੀਸ਼ਨ ਹੁੰਦੇ ਆ, ਸੁਪਰ ਫੂਡ ਆ, ਆਰਗੈਨਿਕ ਆ। ਇਹਨੂੰ ਕਹਿ ਲਓ ਜਿੱਦਾਂ ਆਪਾਂ ਕੇਲੇ ਨੂੰ ਦਵਾਈ ਲਾ ਕੇ ਪਕਾਉਂਦੇ ਆ ਤੇ ਇਹਨੂੰ ਕੁਝ ਲਾਉਣ ਦੀ ਲੋੜ ਨਹੀਂ ਪੈਂਦੀ, ਇਹ ਇਦਾਂ ਹੀ ਰੂਮ ਟੈਂਪਰੇਚਰ ਦੇ ਉੱਪਰ ਕੱਚਾ ਟੁੱਟਦਾ ਵਾ। ਰੂਮ ਟੈਂਪਰੇਚਰ ਦੇ ਇਦਾਂ ਹੀ ਰੱਖ ਦਿਓ ਤੇ ਇਹਨੇ ਆਪਣੇ ਆਪ 7, 8, 10 ਦਿਨਾਂ ਦੇ ਵਿੱਚ, ਡਿਪੈਂਡ ਕਰਦਾ ਕਿ ਵੀ ਸਰਦੀ ਦੇ ਵਿੱਚ 15-20 ਦਿਨ ਲੈ ਜਾਂਦਾ, ਗਰਮੀ ਦੇ ਵਿੱਚ 5-6 ਦਿਨਾਂ ਦੇ ਵਿੱਚ ਇਹ ਆਰਾਮ ਨਾਲ ਪੱਕ ਜਾਂਦਾ ਵਾ ਜੀ। ਤੇ ਫੁੱਲੀ ਆਰਗੈਨਿਕ ਇਹਨੂੰ ਹੀ ਅਸੀਂ ਕਹਿ ਸਕਦੇ ਹਾਂ ਜੀ।
ਤੇ ਜਦੋਂ ਤੁਸੀਂ ਇਹ ਬੂਟਾ ਲਿਆਂਦਾ ਸੀਗਾ ਤੇ ਕਿੰਨੇ ਰੁਪਏ ਦੇ ਵਿੱਚ ਬੂਟਾ ਪੈਂਦਾ ਆ? ਤੇ ਨਾਲ ਦੀ ਨਾਲ ਗੱਲ ਕਰ ਲਈਏ ਕਿ ਜਿਹੜੇ ਕਿਸਾਨ ਝੋਨੇ ਦੇ ਵਿੱਚ ਵੜੇ ਨੇ ਜਾਂ ਝੋਨੇ ਦੀ ਖੇਤੀ ਕਰਦੇ ਨੇ, ਠੀਕ ਆ, ਉਹ ਵੀ ਠੀਕ ਆ, ਪਰ ਇਹਦੇ ਵਿੱਚ ਕਿੰਨਾ ਕੁ ਫਾਇਦਾ ਕੀ ਕੀ ਮਿਲਦਾ ਇਸ ਬੂਟੇ ਲਗਾਉਣ ਨੂੰ?
ਵੇਖੋ ਜੀ, ਮੰਨ ਲਓ ਕਿ ਕੋਸਟ ਤਾਂ ਵੇਖੋ ਅਜੇ ਬਹੁਤ ਹੈ ਇਹਨਾਂ ਬੂਟਿਆਂ ਦੀ। ਤਕਰੀਬਨ ਸਾਡੇ ਕੋਲ ਕਹਿ ਲਓ ਕੋਈ 500 ਰੁਪਏ ਤੋਂ ਵੈਰਾਈਟੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਵਾਕਾਡੋ ਦੀਆਂ ਅਲੱਗ-ਅਲੱਗ ਵੈਰਾਈਟੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀ ਉਹਨਾਂ ਤੇ ਕਹਿ ਲਓ ਕਿ ਵੀ ਇੱਥੇ ਗ੍ਰਾਫਟ ਕੀਤਾ ਵਾ ਜਾਂ ਪੂਰਾ ਇੰਪੋਰਟਡ ਬੂਟਾ ਵਾ, ਠੀਕ ਹੈ ਜੀ। 500 ਤੋਂ ਲੈ ਕੇ ਤੇ 3000, 3500 ਤੱਕ, ਇਸ ਤੋਂ ਉੱਪਰ ਦੀਆਂ ਵੀ ਵੈਰਾਈਟੀਆਂ ਹੈਗੀਆਂ ਨੇ ਜਿਹੜੀਆਂ ਪੇਟੈਂਟ ਵੈਰਾਈਟੀਆਂ ਨੇ, ਜਿੱਦਾਂ ਜੈਮ ਹਾਸ ਆ, ਮਾਲੂਮਾ ਵਾ, ਲਵੀ ਆ, ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਵੈਰਾਈਟੀਆਂ ਹੈਗੀਆਂ ਨੇ ਜਿਨ੍ਹਾਂ ਤੇ ਅਲੱਗ-ਅਲੱਗ ਜਗ੍ਹਾ ਕੰਮ ਹੋ ਰਿਹਾ। ਤੇ ਉਹ ਪੇਟੈਂਟ ਵੈਰਾਈਟੀਆਂ ਨੇ, ਉਹਨਾਂ ਨੂੰ ਅਸੀਂ ਇੱਕ ਦੋ ਪਲਾਂਟ ਨਹੀਂ ਲਗਾ ਸਕਦੇ, ਘੱਟੋ ਘੱਟ 100 ਪਲਾਂਟ ਜਾਂ 200 ਪਲਾਂਟ ਹੋਣ ਤੇ ਉਹ ਰਾਇਲਟੀ ਪੇਡ ਵੈਰਾਈਟੀਆਂ ਨੇ, ਉਹ ਉਸ ਹਿਸਾਬ ਨਾਲ ਲੱਗਦੀਆਂ ਨੇ ਜੀ। ਤੇ ਜਿਹੜੀਆਂ ਅਸੀਂ ਇੱਥੇ ਤਿਆਰ ਕਰਦੇ ਹਾਂ, ਇਹਦੇ ਤੋਂ ਤਿਆਰ ਕਰ ਰਹੇ ਹਾਂ 500 ਦੀਆਂ, ਫਿਰ ਇਸੇ ਤਰ੍ਹਾਂ ਇੰਪੋਰਟਡ ਬਡ ਆ ਜਾਂ ਇੰਪੋਰਟਡ ਹਾਸ ਵਗੈਰਾ ਹੈਗੀਆਂ ਨੇ, ਉਹ 1000, 1500, 2500 ਇੱਥੋਂ ਕੁ ਤੱਕ ਦੀ ਰੇਂਜ ਦੇ ਵਿੱਚ ਹੈਗੀਆਂ ਨੇ। ਤੇ ਇੱਕ ਏਕੜ ਦੇ ਵਿੱਚ ਕਹਿ ਲਓ 150 ਤੋਂ 200 ਕੁ ਪਲਾਂਟ ਲੱਗ ਜਾਂਦਾ ਵਾ ਜੀ।
ਤੇ ਜੇਕਰ ਅਗਰ ਅਸੀਂ ਆਪਾਂ ਫਾਇਦੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਫਾਇਦਾ ਜੋ ਕਿਸਾਨ ਨੂੰ ਮਿਲ ਸਕਦਾ ਇੱਕ ਵਾਰੀ ਦੇ ਵਿੱਚ?
ਤੀਸਰੇ ਤੋਂ
ਜੇ ਅਸੀਂ ਵਪਾਰ ਤੌਰ ਤੇ ਗੱਲ ਕਰ ਲਈਏ, ਕਿੰਨਾ ਕੁ ਕਮਾ ਸਕਦਾ ਕਿਸਾਨ?
ਤੀਸਰੇ ਤੋਂ ਚੌਥੇ ਕੁ ਸਾਲ ਜਾ ਕੇ ਇਹਦਾ ਫਰੂਟ ਸੈਟਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿੱਦਾਂ ਹੁਣ ਆਹ ਬੂਟੇ ਨੇ ਸਾਰੇ 2 ਕੁ ਸਾਲ ਦੇ ਨੇ ਹੈਗੇ ਨੇ, ਉਧਰ ਵੀ ਉਹ ਵੀ 2 ਕੁ ਸਾਲ ਦਾ ਹੀ, ਉਹਨੂੰ ਐਰਕੀ ਫਲਾਵਰਿੰਗ ਆਈ ਸੀ ਤੇ ਬਟ ਇਹ ਕਿ ਵੀ ਉਹਦੀ ਫਲਾਵਰਿੰਗ ਅਸੀਂ ਡ੍ਰੌਪ ਕਰਨੀ ਪਈ ਕਿਉਂਕਿ ਛੋਟਾ ਬੂਟਾ ਵਾ। ਤੇ ਇੱਕ ਦੋ ਸਾਲਾਂ ਅਗਲੇ ਸਾਲ ਉਹ ਥੋੜਾ ਹੋਰ ਵੱਡਾ ਹੋ ਜਾਏਗਾ ਤੇ ਇਸ ਤਰ੍ਹਾਂ ਇਹਨਾਂ ਨੂੰ ਫਰੂਟ ਸੈਟਿੰਗ ਹੋਏਗੀ।
ਤੇ ਮੈਂ ਇੱਕ ਗੱਲ ਕਰ ਰਿਹਾ ਕਿ ਜਿੱਦਾਂ ਵਪਾਰਿਕ ਤੌਰ ਤੇ ਆਪਾਂ ਗੱਲ ਕਰ ਲਈਏ ਕਿ ਜੋ ਬੰਦੇ ਨੇ ਵਪਾਰ ਦੇ ਵਿੱਚ ਪੈਣਾ ਹੋਵੇ, ਇੱਕ ਦਰਖਤ ਕਿੰਨੇ ਕੁ ਪੈਸੇ ਜੋ ਆ ਕਿਸਾਨ ਨੂੰ ਕਮਾਉਣ ਲਈ ਲਾਹੇਵੰਦ ਆ?
ਵੇਖੋ ਜੀ, ਆ ਰੇਟ ਤੇ ਅੱਜ ਦੀ ਡੇਟ ਦੇ ਵਿੱਚ ਗੱਲ ਕਰੀਏ ਤੇ 800-900, 1000, 1200, 1500 ਤੱਕ ਵੀ ਇਹ ਪਰ ਕਿਲੋ ਵਿਕ ਰਿਹਾ ਵਾ ਜੀ। ਜਿੱਦਾਂ ਦੀ ਹਾਸ ਵੈਰਾਈਟੀ ਵਗੈਰਾ ਹੈਗੀਆਂ ਨੇ, ਲੋਕਲ ਵੈਰਾਈਟੀਆਂ ਜਿਹੜੀਆਂ ਨੇ ਕਹਿ ਲਓ ਕੋਈ ਉਹ 500 ਰੁਪਏ, 400 ਰੁਪਏ ਤੱਕ ਰਿਟੇਲ ਜਾ ਰਹੀਆਂ ਨੇ। ਹੋਲਸੇਲ ਦੀ ਗੱਲ ਕਰੀਏ ਤੇ 150 ਤੋਂ ਲੈ ਕੇ 750 ਰੁਪਏ ਤੱਕ, 650, 700 ਤੱਕ ਇਹਦਾ ਦਿੱਲੀ ਮੰਡੀ ਦਾ ਭਾਅ ਰਹਿੰਦਾ ਵਾ ਜੀ। ਤੇ ਉਸ ਹਿਸਾਬ ਨਾਲ ਜੇ ਅਸੀਂ ਤਕਰੀਬਨ ਜੇ ਕਹਿ ਲਓ ਕਿ ਵੀ ਬਾਗ ਵੀ ਇੰਨੇ ਨੇ ਅੱਗੇ, ਡਿਮਾਂਡ ਬਹੁਤ ਹੈ ਤੇ ਅਸੀਂ ਖੁਦ ਰਿਟੇਲ ਕਰਦੇ ਹਾਂ। ਤੇ ਜਿੱਦਾਂ ਕਹਿ ਲਓ ਕਿ ਵਾਹ ਅਸੀਂ 500 ਸੇਲ ਕਰਦੇ ਹਾਂ ਤੇ ਬਟ ਅਗਲੇ 5 ਸਾਲ ਬਾਅਦ ਦੀ ਗੱਲ ਕਰੀਏ ਤੇ 250 ਵੀ ਜੇ ਅਸੀਂ ਲੈ ਕੇ ਚੱਲੀਏ ਤੇ 50-60 ਕਿਲੋ ਦਾ ਤੇ ਝਾੜ ਦੇ ਜਾਂਦਾ ਵਾ ਜੀ।
ਤੇ ਜੇਕਰ ਅਸੀਂ ਗੱਲ ਕਰੀਏ ਕਿ ਕਹਿ ਸਕਦੇ ਹਾਂ ਕਿ ਇੱਕ ਜਿੱਥੇ ਕਿਸਾਨ ਇੱਕ ਕਿੱਲੇ 'ਚ ਕਮਾਈ ਕਰਦਾ, ਉਹ ਤੁਸੀਂ ਇੱਕ ਦਰਖਤ ਤੋਂ ਕਰ ਲੈਂਦੇ।
ਬਿਲਕੁਲ ਜੀ, ਬਲਕਿ 10-20 ਦਰਖਤ ਲਗਾਏ ਹੋਣ ਤੇ ਉਹਨਾਂ ਦੇ ਵਿੱਚੋਂ ਆਰਾਮ ਨਾਲ ਇਹਨਾਂ ਕਹਿ ਲਓ ਕਿ 10,000 ਵੀ ਜੇ ਅਸੀਂ ਪਰ ਪਲਾਂਟ ਦਾ ਲਾਈਏ, 250 ਰੁਪਏ ਦੇ ਨਾਲ 50 ਕਿਲੋ ਵੀ ਲਾਈਏ ਤੇ 12,500 ਰੁਪਈਆ ਬਣਦਾ। ਤੇ ਉਸ ਹਿਸਾਬ ਨਾਲ ਤੁਸੀਂ ਆਰਾਮ ਨਾਲ ਇਹਦੇ ਤੋਂ ਕਮਾਈ ਕਰ ਸਕਦੇ ਹੋ।
ਤੇ ਜਿਹੜੇ ਕਿਸਾਨ ਆਪਾਂ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਇਸ ਚੀਜ਼ ਦੀ, ਇਹ ਤੁਸੀਂ ਲੈ ਕੇ ਆਏ ਹੋ, ਕਿਉਂਕਿ ਮੇਰੇ ਅਕੋਰਡਿੰਗ ਸ਼ਾਇਦ ਤੁਸੀਂ ਪਹਿਲੇ ਸੀਗੇ ਜੋ ਪੰਜਾਬ ਦੇ ਵਿੱਚ ਇਸ ਦੀ ਖੇਤੀ ਕੀਤੀ ਜਿੰਨਾ।
ਬਿਲਕੁਲ ਜੀ, ਨਾਰਥ ਇੰਡੀਆ 'ਚ ਮੈਂ ਪਹਿਲਾਂ ਵਾਂ ਜੀ। ਸਾਊਥ ਇੰਡੀਆ ਦੀਆਂ ਉਹਨਾਂ ਦੀਆਂ ਵੈਰਾਈਟੀਜ਼ ਅਲੱਗ ਨੇ, ਉਹ ਸਾਡੇ ਵੀ ਲੱਗੀਆਂ ਹੋਈਆਂ ਨੇ, ਕੁਝ ਬੂਟੇ ਅਸੀਂ ਟ੍ਰਾਇਲ ਤੇ ਲਾਏ ਹੋਏ ਨੇ। ਉਹਨਾਂ ਦੇ ਵਿੱਚ ਕੀ ਆ ਕਿ ਪਾਣੀ ਜ਼ਿਆਦਾ ਵਾ। ਆਮ ਜੇ ਇੱਥੇ ਸੇਲ ਦੀ ਵੀ ਗੱਲ ਕਰਾਂ ਤਾਂ ਸਾਰੀ ਨਰਸਰੀ ਉਹੋ ਹੀ ਬੂਟਾ ਵੇਚ ਰਹੀ ਆ, ਜਿਹਨੂੰ ਅਜੇ ਕਹਿ ਲਓ ਕਿ ਕੋਈ ਪਤਾ ਨਹੀਂ ਸਾਨੂੰ ਕਿ ਵੀ ਕੀ ਰਿਜ਼ਲਟ ਮਿਲਣਾ, ਕੀ ਨਹੀਂ ਮਿਲਣਾ। ਤੇ ਉਹਨਾਂ ਦੇ ਵਿੱਚ ਪਾਣੀਪਨ ਜ਼ਿਆਦਾ ਵਾ, ਉਹ ਕਹਿ ਲਓ ਕਿ ਵੀ 100 150 ਰੁਪਈਆ ਹੋਲਸੇਲ ਵੀ ਮਿਲ ਜੇ ਤੇ ਪ੍ਰਾਈਸ ਉਹਨਾਂ ਦਾ, ਕਿਉਂਕਿ ਜੇ ਸਾਊਥ ਦੀ ਗੱਲ ਕਰੀਏ ਤਾਂ ਅੱਜ ਉੱਥੇ ਇਹੋ ਹੀ ਪ੍ਰਾਈਸ ਹੈਗਾ ਵਾ, 80 90 ਤੋਂ ਲੈ ਕੇ ਤੇ 150 ਰੁਪਈਏ ਤੱਕ ਉੱਥੇ ਅਵਾਕਾਡੋ ਕਿਲੋ ਵਿਕ ਜਾਂਦਾ। ਤੇ ਉਹ ਅੱਜ ਸਾਡੇ ਬੂਟੇ ਆਂਧਰਾ ਵੀ ਜਾ ਰਹੇ ਆ, ਕਰਨਾਟਕਾ ਵਗੈਰਾ, ਇਧਰ ਅਲੱਗ-ਅਲੱਗ ਜਗ੍ਹਾ ਜਾ ਰਹੇ, ਕਿਉਂਕਿ ਇਹਨਾਂ ਦੇ ਵਿੱਚ ਕਰੀਮ ਜ਼ਿਆਦਾ ਹੁੰਦੀ ਆ, ਮਤਲਬ ਤੇਲਪਨ, ਤੇਲ ਜ਼ਿਆਦਾ ਵਾ, ਉਹਨਾਂ ਦੇ ਵਿੱਚ ਪਾਣੀ ਜ਼ਿਆਦਾ ਵਾ ਤੇ ਉਹਨਾਂ ਦੀ ਸ਼ੈਲਫ ਲਾਈਫ ਘੱਟ ਹੈ, ਇਹਨਾਂ ਦੀ ਸ਼ੈਲਫ ਲਾਈਫ ਜ਼ਿਆਦਾ ਵਧੀਆ ਵਾ। ਇਹ ਤੁਸੀਂ ਜਿੰਨੇ ਅਵਾਕਾਡੋ ਖਾਦਾ, ਉਹ ਜੁਲਾਈ ਅਗਸਤ ਚ ਆਣ ਕੇ ਸਾਡੇ ਕੋਲ ਟੇਸਟ ਕਰ ਸਕਦਾ, ਉਹਨੂੰ ਆਪੇ ਫਰਕ ਪਤਾ ਲੱਗ ਜਾਏਗਾ ਕਿ ਵੀ ਕੀ ਫਰਕ ਹੈ ਇਹਨਾਂ ਦੇ ਵੈਰਾਈਟੀਜ਼ ਦੇ ਵਿੱਚ।
ਤੇ ਇੱਕ ਪਾਣੀ ਦੀ ਗੱਲ ਕਰ ਲਈਏ ਕਿ ਇੱਕ ਦਰਖਤ ਨੂੰ ਕਿੰਨਾ ਕੁ ਪਾਣੀ ਦੇਣ ਦੀ ਲੋੜ ਪੈਂਦੀ ਹੈ ਇਸ ਦੇ ਬੂਟੇ ਨੂੰ, ਕਿਉਂਕਿ ਜੇਕਰ ਗੱਲ ਕਰੀਏ ਕਿ ਬਾਕੀ ਫਲਾਂ ਦੀ ਗੱਲ ਕਰ ਲਈਏ ਤਾਂ ਕਈਆਂ ਨੂੰ ਪਾਣੀ ਬਹੁਤ ਜ਼ਿਆਦਾ ਵੀ ਲੱਗਦਾ ਤੇ ਕਈਆਂ ਨੂੰ ਬਹੁਤ ਘੱਟ ਵੀ ਲੱਗਦਾ ਹੈ।
ਵੇਖੋ ਜੀ, ਇਹਨੂੰ ਮੋਇਸਚਰ ਜਿਹਾ ਚਾਹੀਦਾ ਵਾ। ਹੁਣ ਵੈਰਾਈਟੀਜ਼ ਪਹਿਲੋਂ ਕਾਫੀ ਪਾਣੀ ਪੀਂਦੇ ਹੁੰਦੇ ਸੀ, ਵੈਰਾਈਟੀਆਂ ਪੁਰਾਣੀਆਂ ਸੀ। ਹੁਣ ਰੂਟ ਸਟਾਕ ਇਦਾਂ ਦੇ ਡਿਵੈਲਪ ਹੋ ਚੁੱਕੇ ਨੇ, ਮੈਕਸੀਕੋ ਵੱਲੋਂ ਬਹੁਤ ਵਧੀਆ ਰੂਟ ਸਟਾਕ ਹੈਗੇ ਨੇ ਤੇ ਇਜ਼ਰਾਈਲ ਵੱਲੋਂ ਵੀ ਹੈਗੇ ਨੇ, ਉਹ ਟਿਸ਼ੂ ਕਲਚਰ ਦੇ ਆ। ਤੇ ਅਸੀਂ Mexican ਰੂਟ ਸਟਾਕ ਦੇ ਉੱਪਰ ਜ਼ਿਆਦਾ ਕੰਮ ਧਿਆਨ ਦਿੰਦੇ ਆ, ਜ਼ਿਆਦਾ ਉਹਦੇ ਤੇ ਕੰਮ ਹੈ, ਕਿਉਂਕਿ ਉਹਨਾਂ ਦੀ ਪਲਾਂਟ ਦੀ ਲਾਈਫ ਜ਼ਿਆਦਾ ਵਾ। 100 100, 150 150, 200 200 ਸਾਲ ਦੇ ਬੂਟੇ ਵੀ ਉਹਨਾਂ ਦੇ ਪਾਏ ਗਏ ਨੇ। ਟਿਸ਼ੂ ਕਲਚਰ ਰੂਟ ਸਟਾਕ ਆ, ਉਹ 25 30 ਸਾਲ ਤੱਕ ਕੰਮ ਕਰਦਾ ਵਾ ਜੀ। ਮੋਸਟਲੀ ਕਹਿ ਲਓ ਕਿ ਵੀ ਲੋਕ ਉਹਦੇ ਤੇ ਜ਼ੋਰ ਦੇ ਰਹੇ ਆ, ਬਟ ਅਸੀਂ ਦੇ ਰਹੇ ਆ ਕਿ ਜਿੱਦਾਂ ਹੁਣ ਮੈਕਸੀਕੋ ਵਾ, ਉਹ GMO ਤੇ ਜ਼ੋਰ ਨਹੀਂ ਦਿੰਦਾ, ਉਹਨੂੰ GMO ਤੇ ਹੀ ਕੰਮ ਕਰਦਾ ਵਾ। ਜੈਨੇਟਿਕ ਮੋਡੀਫਾਈਡ ਵੈਰਾਈਟੀਜ਼ ਨੂੰ ਉਹ ਪਹਿਲ ਨਹੀਂ ਦਿੰਦਾ, ਉਹ ਦੂਜਿਆਂ ਤੇ ਕੰਮ ਕਰਦਾ। ਤੇ ਅਸੀਂ ਦੋਵਾਂ ਤੇ ਹੀ ਕਰ ਰਹੇ ਹਾਂ ਕਿ ਜਿੱਦਾਂ ਦੀ ਕਿਸੇ ਦੀ ਡਿਮਾਂਡ ਹੈਗੀ ਆ। ਤੇ ਇਹ ਹੈ ਕਿ ਵੀ Mexican ਰੂਟ ਸਟਾਕ ਦੇ ਨਾਲ ਪਲਾਂਟ ਵੀ ਸਸਤਾ ਪੈਂਦਾ, ਉਹਦੀ ਲਾਈਫ ਵੀ ਜ਼ਿਆਦਾ ਵਾ, ਝਾੜ ਵੀ ਜ਼ਿਆਦਾ ਵਾ, ਵੱਧ ਆ। ਜਿਹੜੇ ਕਹਿ ਲਓ ਕਿ ਵੀ ਇਜ਼ਰਾਈਲੀ ਰੂਟ ਸਟਾਕ ਹੈ ਜਾਂ ਹੋਰ ਰੂਟ ਸਟਾਕ ਨੇ, ਉਹਨਾਂ ਦਾ ਕਹਿ ਲਓ ਵੀ ਕੋਸਟਲੀ ਵੀ ਜ਼ਿਆਦਾ ਨੇ ਤੇ ਕਿ ਫਿਰ ਉਹਨਾਂ ਦਾ ਲਾਈਫ ਸਪੈਨ ਘੱਟ ਆ।
ਘੱਟ ਆ।
ਹਾਂਜੀ।
ਤੇ ਤੁਸੀਂ ਗੱਲ ਕੀਤੀ ਮੈਕਸੀਕੋ ਦੀ, ਤਾਂ ਮੈਕਸੀਕੋ ਦੇ ਵਿੱਚ ਇਸ ਫਰੂਟ ਦੀ ਕੀ ਮਹੱਤਤਾ ਹੈਗੀ ਆ?
ਇਹ ਤੇ ਜੀ ਉੱਥੇ ਜਾ ਕੇ ਪਤਾ ਲੱਗਦਾ ਜੀ, ਜੋ ਕਹਿ ਲਓ ਕਿ ਵੀ ਕਿਤੇ ਵੀ ਨਹੀਂ ਹੁੰਦਾ। ਕਹਿ ਲਓ ਕਿ ਜੇ ਬਾਗ ਲੱਗਿਆ ਤਾਂ ਬਾਗਾਂ ਦੇ ਵਿੱਚ ਸਿਕਿਉਰਿਟੀ ਆ ਪੂਰੇ USA ਨੂੰ ਤੇ ਜਾਂ ਕੈਨੇਡਾ ਨੂੰ ਕਹਿ ਲਈਏ ਕਿ ਮੈਕਸੀਕੋ ਹੀ ਅਵਾਕਾਡੋ ਸਪਲਾਈ ਕਰ ਰਿਹਾ ਵਾ। ਕੈਲੀਫੋਰਨੀਆ ਦੇ ਵਿੱਚ USA ਚ ਹੁੰਦੀ ਆ ਖੇਤੀ, ਬਟ ਇਹ ਆ ਕਿ ਜਿੰਨੀ ਵੀ ਜ਼ਿਆਦਾ ਮੈਜੋਰਿਟੀ ਆ, ਉਹ ਸਾਰੀ ਉਧਰੋਂ ਹੀ ਉਹਨਾਂ ਦੀ ਸਪਲਾਈ ਹੋ ਰਹੀ ਹੈ।
ਮਤਲਬ ਕਹਿ ਸਕਦੇ ਹਾਂ ਕਿ ਮਹਿਜ ਇੱਕ ਇਹ ਫਰੂਟ ਹੈ ਜਿਹਨੂੰ ਸਿਕਿਉਰਿਟੀ ਵੀ ਮਿਲਦੀ ਨਾਲ।
ਬਿਲਕੁਲ ਜੀ, ਇਹਦੇ ਤੇ ਕਹਿ ਲਓ ਕਿ ਵੀ ਕੁੱਤੇ ਵੀ ਰੱਖੇ ਆ ਉੱਥੇ। ਜਿੱਦਾਂ ਇੱਥੇ ਪਿੱਛੇ ਜੇ ਵੀਡੀਓ ਆਈ ਸੀ ਕਿ ਵੀ ਅੰਬ ਆ ਉਹ 2.5 ਲੱਖ ਰੁਪਏ ਕਿਲੋ ਵਾਲਾ, ਤੇ ਉਹਦੇ ਤੇ ਸਿਕਿਉਰਿਟੀ ਕੁੱਤੇ ਵੀ ਲਾਏ ਆ ਤੇ ਕੈਮਰੇ ਵੀ ਲਾਏ ਆ। ਇਹ ਤਾਂ ਉੱਥੇ ਤੇ ਆਮ ਜੀ ਗੱਲ ਆ ਕਿ ਵੀ ਲਾਉਣੀ ਪੈਂਦੀ ਹੈ ਮੈਕਸੀਕੋ ਦੇ ਵਿੱਚ, ਮਾਫੀਆ ਵਾ ਇਹ ਕਹਿ ਲਓ ਕਿ ਵੀ ਇਹਦੇ।
ਜੀ, ਮਤਲਬ ਵਧੀਆ ਤਰੀਕੇ ਦੇ ਨਾਲ ਉੱਥੇ।
ਬਿਲਕੁਲ ਜੀ, ਬਿਲਕੁਲ ਜੀ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਹਰਮਨਪ੍ਰੀਤ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਵੇਂ ਜੋ ਇੱਕ ਐਵਾਕਾਡੋ ਦੇ ਫਰੂਟ ਨੂੰ ਕਿਵੇਂ ਜੋ ਮੈਕਸੀਕੋ ਦੇ ਵਿੱਚ ਮਹੱਤਤਾ ਮਿਲੀ ਹੈ, ਕਿਵੇਂ ਜੋ ਉਹਦੇ ਜਦੋਂ ਲੈ ਕੇ ਜਾਂਦੇ।
ਤੇ ਗੱਡੀ ਤੇ ਨਾਲ ਦੀ ਨਾਲ ਸਿਕਿਉਰਿਟੀ ਵੀ ਨਾਲ ਜਾਂਦੀ ਹੈ, ਕਿਉਂਕਿ ਜੇਕਰ ਅਸੀਂ ਇਸ ਦਰਖਤ ਦੀ ਗੱਲ ਕਰ ਲਈਏ ਤਾਂ ਇਹ ਜੋ ਹਰਮਨਪ੍ਰੀਤ ਪਹਿਲੇ ਇਨਸਾਨ ਨੇ ਜੋ ਪੰਜਾਬ ਦੇ ਵਿੱਚ ਜਿਨ੍ਹਾਂ ਵੱਲੋਂ ਇਸ ਦੀ ਖੇਤੀ ਕੀਤੀ ਗਈ ਸ਼ੁਰੂ, ਤੇ ਇੱਕ ਦਰਖਤ ਤੋਂ ਕੀ ਫਾਇਦੇਮੰਦ ਹੁੰਦਾ, ਕੀ ਕੁਝ ਲਾਭ ਮਿਲਦਾ ਹੈ ਕਿਸਾਨ ਨੂੰ, ਉਹ ਚੀਜ਼ ਦੀ ਵੀ ਉਹਨਾਂ ਵੱਲੋਂ ਦੱਸਿਆ ਗਿਆ। ਤੇ ਨਾਲ ਦੀ ਨਾਲ ਹਰਮਨ ਜੀ, ਇੱਕ ਚੀਜ਼ ਹੋਰ, ਅਗਰ ਕਿਸੇ ਕਿਸਾਨ ਨੂੰ ਨਹੀਂ ਪਤਾ ਕਿ ਇਸ ਦੀ ਖੇਤੀ ਕਿਵੇਂ ਕਰਨੀ, ਉਹਨੂੰ ਗਾਈਡਲਾਈਨਸ ਵੀ ਕੋਈ ਗਾਈਡ ਵੀ ਕਰੋਗੇ ਤੁਸੀਂ?
ਬਿਲਕੁਲ ਜੀ, ਉਹ ਤੇ ਜਦੋਂ ਕੋਈ ਬੂਟਾ ਖਰੀਦਦਾ ਵਾ, ਉਹ ਤੇ ਸਾਡਾ ਫਰਜ਼ ਆ, ਅਗਲੇ ਦਾ ਵੀ ਫਰਜ਼ ਆ ਕਿ ਵੀ ਅਸੀਂ ਉਸ ਹਿਸਾਬ ਨਾਲ ਟਾਈਮ ਟੂ ਟਾਈਮ ਜੋ ਵੀ ਗਾਈਡੈਂਸ ਉਹਨਾਂ ਨੂੰ ਚਾਹੀਦੀ ਆ, ਉਹ ਪੁੱਛਣਗੇ ਤੇ ਜ਼ਰੂਰ ਦੱਸਾਂਗੇ ਜੀ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਕਿਸਾਨਾਂ ਨੂੰ ਇਸ ਦੇ ਬਾਰੇ ਨਹੀਂ ਪਤਾ, ਉਹ ਆ ਕੇ ਇੱਕ ਵਾਰੀ ਜ਼ਰੂਰ ਹਰਮਨਪ੍ਰੀਤ ਹੋਣਾ ਤੋਂ ਜੋ ਇਸ ਦੀ ਨੌਲੇਜ ਲੈ ਸਕਦਾ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਬਿਆਸ।